ਅੱਖਾਂ ਤੋਂ ਨੇਤਰਹੀਣ ਬੱਚਾ ਸਕੂਲ ਕਦੀ ਗਿਆ ਨਹੀਂ, ਲੇਕਿਨ ਬਾਣੀ ਇੰਜ ਸੁਣਾਉਂਦਾ ਜਿਸ ਤਰ੍ਹਾਂ ਕਿ ਬਹੁਤ ਵੱਡਾ ਵਿਦਵਾਨ ਹੋਵੇ। ਜੀ ਹਾਂ, ਇਹ ਇੱਕ ਛੋਟਾ ਬੱਚਾ ਜਿਹੜਾ ਹੈਗਾ ਹੈ, ਜੋ ਜਿਹਦੀ ਉਮਰ ਸੱਤ ਅੱਠ ਸਾਲ ਦੱਸੀ ਜਾ ਰਹੀ ਹੈਗੀ ਆ, ਤੇ ਇਹ ਬਚਪਨ ਤੋਂ ਹੀ ਇਹਦੀ ਅੱਖਾਂ ਦੀ ਜੋਤ ਚਲੀ ਗਈ ਸੀ। ਉਸ ਤੋਂ ਬਾਅਦ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਡਿੱਗ ਗਿਆ ਸੀ। ਪੀਜੀਆਈ ਤੋਂ ਵੀ ਇਲਾਜ ਕਰਾਇਆ, ਲੇਕਿਨ ਡਾਕਟਰਾਂ ਵੱਲੋਂ ਜਵਾਬ ਦੇ ਦਿੱਤਾ ਗਿਆ। ਲੇਕਿਨ ਇਸ ਦੇ ਮਾਂ ਵੱਲੋਂ ਜਿਹੜਾ ਹੈਗਾ ਸੀ, ਉਹ ਇਸ ਛੋਟੇ ਬੱਚੇ ਨੂੰ ਗੁਰੂ ਘਰ ਦੇ ਨਾਲ ਜੋੜਿਆ, ਅੰਮ੍ਰਿਤ ਛਕਾਇਆ ਔਰ ਨਾਲ ਦੇ ਨਾਲ ਬਾਣੀ ਦੇ ਨਾਲ ਜੋੜਨਾ ਸ਼ੁਰੂ ਕਰਤਾ। ਹੁਣ ਬਾਣੀ, ਗੁਰਬਾਣੀ ਇਸ ਤਰ੍ਹਾਂ ਬੱਚਾ ਪੜ੍ਹਦਾ ਆ, ਉਹ ਸੁਣਾਉਂਦਾ ਆ ਕਿ ਜਿਵੇਂ ਕਿ ਬਹੁਤ ਵੱਡਾ ਵਿਦਵਾਨ ਹੋਵੇ। ਔਰ ਇਸ ਬੱਚੇ ਦੀ ਯਾਦਦਾਸ਼ਤ ਜਿਹੜੀ ਕਿ ਬਹੁਤ ਜ਼ਿਆਦਾ ਸਟਰੋਂਗ ਹੈਗੀ, ਬਹੁਤ ਜ਼ਿਆਦਾ ਤੇਜ਼ ਹੈਗੀ ਆ। ਇੱਕ ਤੋਂ ਲੈ ਕੇ ਦਸ ਤੱਕ ਪਹਾੜੇ ਇਹਨੂੰ ਰੱਟੇ ਹੋਏ ਹੈਗੇ ਨੇ। ਤੁਹਾਨੂੰ ਇੰਜ ਜਾਪੇਗਾ ਤੇ ਇਹ ਬੱਚਾ ਬਿਲਕੁਲ ਸਹੀ ਹੈਗਾ ਆ, ਲੇਕਿਨ ਦੋਸਤੋ ਨਹੀਂ, ਇਹ ਬੱਚਾ ਬਚਪਨ ਤੋਂ ਹੀ ਨੇਤਰਹੀਣ ਹੈਗਾ ਆ, ਇਹਨੂੰ ਦਿਖਾਈ ਨਹੀਂ ਦਿੰਦਾ ਗਾ। ਲੇਕਿਨ ਇਸ ਦੀ ਮਾਂ ਨੇ ਇਸ ਨੂੰ ਚੰਗੇ ਸੰਸਕਾਰ ਦਿੱਤੇ ਆ, ਗੁਰਬਾਣੀ ਦੇ ਨਾਲ ਜੋੜਿਆ ਆ, ਪੜ੍ਹਾਇਆ ਆ ਜਿਹੜਾ ਹੈਗਾ ਆ, ਉਹ ਸੁਣਾ ਸੁਣਾ ਕੇ ਇਹਨੂੰ ਯਾਦ ਕਰਵਾਇਆ ਆ। ਇਸ ਬੱਚੇ ਦੀ ਯਾਦਦਾਸ਼ਤ ਏਡੀ ਸਟਰੋਂਗ ਹੈਗੀ ਆ ਕਿ ਜੋ ਕਿ ਇਹ ਜਲਦੀ ਹੀ ਹਰ ਇੱਕ ਚੀਜ਼ ਨੂੰ ਫੋਲੋ ਕਰ ਲੈਂਦਾ ਗਾ। ਲੇਕਿਨ ਪਰਿਵਾਰ ਬਹੁਤ ਗਰੀਬ ਹੈਗਾ ਆ। ਪਰਿਵਾਰ ਵੱਲੋਂ ਸਰਕਾਰਾਂ ਅੱਗੇ ਗੁਹਾਰ ਲਗਾਈ ਗਈ ਹੈ ਕਿ ਸਾਡੀ ਸਾਰ ਲਈ ਜਾਵੇ ਤਾਂ ਕਿ ਮੈਂ ਆਪਣੇ ਬੱਚੇ ਦਾ ਪਾਲਣ ਪੋਸ਼ਣ ਵੀ ਕਰ ਸਕਾਂ ਔਰ ਵੱਡੇ ਹਸਪਤਾਲਾਂ ਦੇ ਵਿੱਚ ਇਹਦਾ ਇਲਾਜ ਵੀ ਕਰ ਸਕਾਂ। ਇਹ ਜਿਹੜੀ ਵੀਡੀਓ ਬਣਾਉਣ ਦਾ ਮੇਨ ਮਕਸਦ ਹੈਗਾ ਹੈ ਕਿ ਜਿਹੜੇ ਬੱਚੇ ਗੁਰਸਿੱਖ ਜਿਹੜੇ ਹੈਗੇ ਆ, ਬਾਣੀ ਦੇ ਨਾਲ, ਗੁਰਬਾਣੀ ਦੇ ਨਾਲ ਜੁੜੇ ਹੈਗੇ ਨੇ, ਉਹਨਾਂ ਨੂੰ ਅਗਰ ਮਦਦ ਦੀ ਲੋੜ ਹੈਗੀ ਆ ਤੇ ਸਮਾਜ ਸੇਵੀ ਸੰਸਥਾਵਾਂ ਤੱਕ ਜਾਂ ਸੋਸ਼ਲ ਮੀਡੀਆ ਤੱਕ ਵੀਡੀਓ ਅਸੀਂ ਪਹੁੰਚਾਈਏ ਤਾਂ ਕਿ ਇਸ ਤਰ੍ਹਾਂ ਦੇ ਬੱਚਿਆਂ ਦੀ ਦੇਖਭਾਲ ਕੀਤੀ ਜਾ ਸਕੇ ਔਰ ਇਹਨਾਂ ਦਾ ਇਲਾਜ ਕਰਵਾ ਕੇ ਨੋਰਮਲ ਤਰੀਕੇ ਨਾਲ ਜ਼ਿੰਦਗੀ ਇਹ ਆਪਣੀ ਬਿਤਾ ਸਕਣ। ਕੀ ਕਹਿ ਰਹੇ ਨੇ ਛੋਟੇ ਬੱਚੇ ਦੀਆਂ ਗੱਲਾਂ, ਤੁਸੀਂ ਵੀ ਸੁਣੋ ਨਾਲ ਦੇ ਨਾਲ ਉਹਦੇ ਮਾਤਾ, ਆਓ ਚੱਲਦੇ ਹਾਂ।
ਇਹ ਮੇਰੀ ਮੰਮੀ ਨੇ ਜਿਹੜੇ ਪਿਆਰ ਕਰਦੇ ਨੇ, ਉਹਨਾਂ ਹੀ ਸਿਖਾਈਆਂ ਨੇ।
ਤੁਹਾਨੂੰ ਔਖਾ ਨਹੀਂ ਲੱਗਿਆ ਵੀ ਇੰਨੀ ਛੋਟੀ ਉਮਰ ਦੇ ਵਿੱਚ ਤੁਸੀਂ ਬਾਣੀਆਂ ਸਿੱਖੀਆਂ ਕਿ ਆਰਾਮ ਨਾਲ ਸਿੱਖ ਲਈਆਂ?
ਆਰਾਮ ਨਾਲ, ਇੰਨਾ ਔਖਾ ਨਹੀਂ ਲੱਗਿਆ। ਮੈਂ ਵਾਹਿਗੁਰੂ ਜੀ ਤੋਂ ਇੰਨੀ ਕੁ ਬੇਨਤੀ ਮੰਗਣਾ ਚਾਹੁੰਦਾ ਵੀ ਮੈਂ ਆਪਣੀ ਜ਼ਿੰਦਗੀ ਜੀ ਸਕਾਂ, ਵੀ ਮੇਰੀ ਵੱਡੀ ਸਾਰੀ ਉਮਰ ਹੋ ਜੇ, ਮੇਰੀ ਅੱਖਾਂ ਦੀ ਰੋਸ਼ਨੀ ਵਾਪਸ।
ਹਾਂ ਸਕੂਲ ਦੇ ਵਿੱਚ ਅਤੇ ਉੱਥੇ ਹੀ ਇਹ ਮੇਰੇ ਨਾਲ ਚਲੇ ਜਾਂਦੇ ਨੇ, ਪਰ ਇਹਨਾਂ ਦਾ ਜਿਹੜਾ ਆਪਣਾ ਬਲਾਈਂਡ ਸਕੂਲ ਆ, ਉੱਥੇ ਮੈਂ ਨਹੀਂ ਲਗਾ ਸਕੀ ਇਹਨਾਂ ਨੂੰ। ਕੁਛ ਘਰ ਦੇ ਸਰਕਮਸਟਾਂਸਿਸ ਸੀ ਜਾਂ ਘਰ ਦੇ ਕਿਸੇ ਨੇ ਮੇਰਾ ਸਾਥ ਹੀ ਨਹੀਂ ਦਿੱਤਾ ਇਸ ਚੀਜ਼ ਵਿੱਚ। ਗੁਰਬਾਣੀ ਦੇ ਨਾਲ ਜੁੜੇ ਹੋਏ ਨੇ ਇਹ। ਇਹਦੇ ਨਾਲ ਨਾਲ ਦੁਨਿਆਵੀ ਪੜ੍ਹਾਈ ਵੀ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ। ਤਾਂ ਉਹਦੇ ਲਈ ਮੈਂ ਇੱਕ ਸਿੰਗਲ ਪੇਰੈਂਟ ਹੋਣ ਕਰਕੇ ਹਜੇ ਕੁਛ ਐਫਰਟਸ ਨਹੀਂ ਕਰ ਪਾ ਰਹੀ ਇਸ ਬੱਚੇ ਦੇ ਲਈ। ਮੇਰੀ ਅੰਦਰੋਂ ਇੱਛਾ ਜ਼ਰੂਰ ਹੈ, ਅਰਦਾਸਾਂ ਜ਼ਰੂਰ ਕਰਦੀ ਹਾਂ ਸੱਚੇ ਪਾਤਸ਼ਾਹ ਨੂੰ ਕਿ ਕੋਈ ਹੀਲਾ ਕੱਢ ਦੇਣ, ਕੋਈ ਰਸਤਾ ਕੱਢ ਦੇਣ, ਤਾਂ ਕਿ ਮੈਂ ਇਹਨੂੰ ਉਸ ਸਕੂਲ ਦੇ ਵਿੱਚ ਪੜ੍ਹਾ ਸਕਾਂ। ਚੈਰਿਟੀ ਬੇਸ ਸਕੂਲ ਹੁੰਦੇ ਨੇ, ਕੁਛ ਇਸ ਤਰ੍ਹਾਂ ਦੇ ਸਕੂਲ ਹੁੰਦੇ ਨੇ ਜਿੱਥੇ ਕਿ ਅੱਛੀ ਅਰਨਿੰਗ ਹੋ ਸਕੇ, ਮੈਂ ਬੱਚੇ ਦਾ ਪਾਲਣ ਪੋਸ਼ਣ ਕਰ ਸਕਾਂ। ਤਾਂ ਮੈਨੂੰ ਉੱਥੇ ਅਗਰ ਜੋਬ ਮਿਲ ਜਾਂਦੀ ਹੈ ਅੱਛੇ ਅਰਨਿੰਗ ਦੇ ਉੱਪਰ, ਤਾਂ ਮੈਂ ਬੱਚੇ ਦਾ ਕਾਫੀ ਅੱਛੇ ਤਰੀਕੇ ਨਾਲ ਪਾਲਣ ਪੋਸ਼ਣ ਕਰ ਸਕਦੀ ਹਾਂ।